ਨਸ਼ੇ ਦਾ ਟੀਕਾ ਲਗਾਉਣ ਨਾਲ 22 ਸਾਲਾ ਨੌਜਵਾਨ ਦੀ ਹੋਈ ਮੌਤ, ਲਾਸ਼ ਕੋਲੋਂ ਬਰਾਮਦ ਹੋਈ ਸਿਰਿੰਜ। ਮੌਕੇ ਤੇ ਪੁੱਜੀ ਪੁਲਿਸ ਨੇ ਲਾਸ਼ ਲਈ ਕਬਜ਼ੇ 'ਚ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਅਲਗੋ ਕੋਠੀ ਵਿੱਚ ਸ਼ਰੇਆਮ ਵਿਕਦੇ ਨਸ਼ੇ ਨਾਲ 22 ਸਾਲਾ ਨੌਜਵਾਨ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨ ਦੀ ਪਹਿਚਾਣ ਅਜੇ ਪੁੱਤਰ ਰਮੇਸ਼ ਕੁਮਾਰ ਵਾਸੀ ਅਲਗੋ ਕੋਠੀ ਵਜੋਂ ਹੋਈ ਹੈ। ਵਰਣਯੋਗ ਹੈ ਕਿ ਉਪਰੋਕਤ ਨੌਜਵਾਨ ਵੱਲੋਂ ਘਰ ਦੇ ਹੀ ਬਾਥਰੂਮ ਅੰਦਰ ਆਪਣੇ ਸਰੀਰ ਦੇ ਪ੍ਰਾਈਵੇਟ ਪਾਰਟ ਵਿੱਚ ਟੀਕਾ ਲਗਾਉਣ ਨਾਲ ਮੌਤ ਹੋਈ ਹੈ ਅਤੇ ਮ੍ਰਿਤਕ ਨੌਜਵਾਨ ਕੋਲੋਂ ਬਾਪੂ ਨੇ ਨਸ਼ੇ ਦਾ ਟੀਕਾ ਲਗਾਉਣ ਵਾਲੀ ਸਿਰਿੰਜ ਵੀ ਬਰਾਮਦ ਕੀਤੀ ਗਈ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਨੌਜਵਾਨ ਦੇ ਪਿਤਾ ਰਮੇਸ਼ ਕੁਮਾਰ ਅਤੇ ਚਾਚਾ ਬਲਜੀਤ ਕੁਮਾਰ ਨੇ ਦੱਸਿਆ ਕਿ ਉਹਨਾਂ ਦਾ ਲੜਕਾ ਅਜੇ ਨਸ਼ੇ ਦਾ ਆਦੀ ਸੀ। ਉਹਨਾਂ ਨੇ ਅਨੇਕਾਂ ਵਾਰ ਉਸ ਨੂੰ ਨਸ਼ਾ ਛੱਡ ਕੇ ਚੰਗੀ ਜ਼ਿੰਦਗੀ ਜਿਊਣ ਲਈ ਸਮਝਾਇਆ ਸੀ, ਪਰੰਤੂ ਪਰਿਵਾਰਕ ਮੈਂਬਰਾਂ ਵੱਲੋਂ ਨਸ਼ੇ ਤੋਂ ਵਰਜਿਤ ਕਰਨ ਦੇ ਬਾਵਜੂਦ ਵੀ ਉਹਨਾਂ ਦਾ ਨੌਜਵਾਨ ਨਸ਼ੇ ਦਾ ਪੱਕਾ ਆਦੀ ਹੋ ਗਿਆ ਅਤੇ ਅੱਜ 12 ਦੇ ਕਰੀਬ ਘਰ ਦੇ ਬਾਥਰੂਮ ਵਿੱਚ ਹੀ ਉਸਨੇ ਆਪਣੇ ਪ੍ਰਾਈਵੇਟ ਪਾਰਟ ਤੇ ਟੀਕਾ ਲਗਾ ਲਿਆ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਦੇ ਪਿਤਾ ਤੇ ਚਾਚੇ ਨੇ ਕਿਹਾ ਕਿ ਅਲਗੋ ਕੋਠੀ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ ਹੈ, ਪਰੰਤੂ ਪੁਲਿਸ ਮੂਕ ਦਰਸ਼ਕ ਬਣੀ ਨਸ਼ੇ ਨਾਲ ਨਿਤ ਦਿਨ ਮਰ ਰਹੇ ਨੌਜਵਾਨਾਂ ਦੀ ਮੌਤਾਂ ਦਾ ਤਮਾਸ਼ਾ ਦੇਖ ਰਹੀ ਹੈ ਅਤੇ ਕੋਈ ਵੀ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਜਾ ਰਹੀ ਹੈ। ਕਿਤੇ ਪਰਿਵਾਰਕ ਮੈਂਬਰਾਂ ਨੇ ਐਸਐਸਪੀ ਪਾਸੋਂ ਮੰਗ ਕੀਤੀ ਕਿ ਇਸ ਮਾਮਲੇ ਸਬੰਧੀ ਬਰੀਕੀ ਨਾਲ ਜਾਂਚ ਕਰਕੇ ਨਸ਼ੇ ਦੌਰਾਨ ਸੌਦਾਗਰਾਂ ਨੂੰ ਫੜਿਆ ਜਾਵੇ, ਤਾਂ ਕਿ ਹੋਰ ਨੌਜਵਾਨ ਉਹਨਾਂ ਦੇ ਪੁੱਤਰ ਵਾਂਗ ਨਸ਼ੇ ਦੀ ਭੇਟ ਨਾ ਚੜ੍ਹ ਸਕਣ। ਉਧਰ ਮੌਕੇ ਤੇ ਪੁੱਜੀ ਚੌਂਕੀ ਅਲਗੋ ਕੋਠੀ ਦੀ ਪੁਲਿਸ ਨੇ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਹੈ। ਇਸ ਮੌਕੇ ਐਸਆਈ ਨਰਿੰਦਰ ਸਿੰਘ ਨੇ ਕਿਹਾ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕਰਨ ਮਗਰੋਂ ਬਣਦੀ ਕਾਰਵਾਈ ਕੀਤੀ ਜਾਵੇਗੀ। ਤਰਨਤਾਰਨ ਤੋਂ ਸੋਨੂੰ ਫਤਿਆਬਾਦ ਦੀ ਖਾਸ ਰਿਪੋਰਟ।
ਸ਼ਾਹ ਜੀ, ਆਪਣਾ ਨਾਮ ਤੇ ਪਿੰਡ ਕਿਹੜਾ ਹੈ?
ਮੇਰਾ ਨਾਮ ਜੀ ਰਮੇਸ਼ ਕੁਮਾਰ ਹੈ, ਅਲਗੋ ਕੋਠੀ ਦਾ ਮੈਂ ਰਹਿਣ ਵਾਲਾ।
ਤੇ ਆਹ ਜਿਹੜੇ ਮੁੰਡੇ ਦੀ, ਨੌਜਵਾਨ ਦੀ ਮੌਤ ਹੋਈ ਹੈ, ਕਿਸ ਕਾਰਨ ਕਰਕੇ ਮੌਤ ਹੋਈ ਹੈ?
ਇਹ ਨਸ਼ੇ ਕਰਕੇ ਹੋਈ ਹੈ ਜੀ।
ਇਹ ਨਸ਼ਾ ਕਦੋਂ ਦਾ ਕਰਨ ਡਿਆ ਸੀ ਤੇ ਕਿੰਨੇ ਚਿਰ ਦਾ ਕਰਦਾ ਹੈ?
ਤੇ ਜੀ ਸਾਨੂੰ ਤੇ ਆਹ ਸਾਲ ਕੁ ਤੋਂ ਹੀ ਪਤਾ ਲੱਗਾ ਸੀ।
ਕਿਸ ਚੀਜ਼ ਦਾ ਨਸ਼ਾ ਕਰਦਾ ਹੈ?
ਇਹ ਟੀਕੇ ਲਾਉਂਦਾ ਸੀ ਜੀ।
ਸਮੈਕ ਦਾ ਨਸ਼ਾ ਕਰਦਾ ਸੀ?
ਹਾਂਜੀ।
ਤੇ ਤੁਹਾਡੇ ਅੱਡੇ 'ਚ ਕੋਈ ਪੁਲਿਸ ਨਹੀਂ ਕਾਰਵਾਈ ਕਰਨ ਡਈ?
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਇੱਥੇ ਜੀ। ਸ਼ਰੇਆਮ ਨਸ਼ਾ ਸਾਡੇ ਚੌਂਕ 'ਚ ਵਿਕਦਾ ਜੀ।
ਕਿੰਨਾ ਕੁ ਨਸ਼ਾ ਵਿਕ ਰਿਹਾ ਹੈ ਕੋਠੀ 'ਚ?
ਅਲਗੋ ਕੋਠੀ ਬਹੁਤ ਨਸ਼ਾ ਵਿਕਦਾ ਜੀ, ਤਿੰਨ ਚਾਰ ਮੌਤਾਂ ਅੱਗੇ ਹੋ ਚੁੱਕੀਆਂ ਨੌਜਵਾਨ।
ਬਾਕੀ ਪੁਲਿਸ ਕੋਈ ਨਹੀਂ ਕਾਰਵਾਈ ਕਰ ਰਹੀ?
ਹਾਂਜੀ।
ਸ਼ਾਹ ਜੀ, ਕੀ ਨਾਮ ਆ ਆਪਣਾ?
ਮਨਜੀਤ ਕੁਮਾਰ।
ਅੱਜ ਜਿਹਨਾਂ ਦੀ ਡੈਥ ਹੋਈ, ਤੁਹਾਡੇ ਕੀ ਲੱਗਦੇ ਆ?
ਭਤੀਜਾ ਮੇਰਾ।
ਕੀ ਕੰਮ ਕਰਦਾ ਸੀ?
ਹਾਂ, ਮੈਂ ਇੱਥੇ ਲੱਗਾ ਸੀ ਆਪਣੇ ਦੁਕਾਨ ਤੇ।
ਨਸ਼ਾ ਕਿਹੜਾ ਕਰਦਾ ਸੀ? ਕਿਸ ਕਾਰਨ ਮੌਤ ਹੋਈ ਉਹਦੀ?
ਟੀਕਾ ਕਰਕੇ, ਸਮੈਦ ਨਸ਼ਾ ਕਰਦਾ ਸੀ, ਟੀਕਾ ਲੱਗ ਗਿਆ।
ਟੀਕਾ ਲੱਗਿਆ। ਤੇ ਨਸ਼ਾ ਅਲਗੋ ਕੋਠੀ ਕਿੰਨਾ ਕੁ ਵਿਕ ਰਿਹਾ ਹੈ?
ਬਹੁਤ ਜ਼ਿਆਦਾ ਵਿਕ ਰਿਹਾ ਜੀ, ਸ਼ਰੇਆਮ ਵਿਕ ਰਿਹਾ ਜੀ।
ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ?
ਕੋਈ ਕਾਰਵਾਈ ਨਹੀਂ ਕਰ ਰਹੀ ਪੁਲਿਸ।
ਇਹ ਨਸ਼ਾ ਕਿੰਨੇ ਚਿਰ ਤੋਂ ਕਰ ਰਿਹਾ ਸੀ ਮੁੰਡਾ?
ਇਹਨੂੰ ਇਹ ਤਕਰੀਬਨ ਸਾਲ ਹੀ ਹੋਇਆ ਸਾਨੂੰ, ਸਾਲ ਦਾ ਬਾਅਦ ਪਹਿਲਾਂ ਕਰਦਾ ਰਿਹਾ ਸੀ, ਪਰ ਸਾਨੂੰ ਹੁਣ ਲੱਗਾ ਪਤਾ ਸਾਲ ਕੁ ਹੋ ਗਿਆ।
ਹੁਣ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਜੀ?
ਮੰਗ ਇਹ ਵੀ ਨਸ਼ਾ ਬੰਦ ਕੀਤਾ ਜਾਵੇ ਤੇ ਸਾਡਾ ਤਾਂ ਚਲੇ ਗਿਆ, ਗਾਂਹ ਹੋਰ ਨਾ ਕੋਈ ਜਾਵੇ।
ਠੀਕ।
ਸਰ, ਅਲਗੋਂ ਕੋਠੀ ਦੇ ਵਿੱਚ ਇੱਕ 22 ਸਾਲਾ ਨੌਜਵਾਨ ਦੀ ਘਰ ਦੇ ਵਿੱਚ ਹੀ ਨਸ਼ੇ ਦਾ ਟੀਕਾ ਲਗਾਉਣ ਨਾਲ ਮੌਤ ਹੋਈ ਹੈ। ਕੀ ਸਰ ਪੁਲਿਸ ਨੂੰ ਕੋਈ ਜਾਣਕਾਰੀ ਮਿਲੀ ਇਸ ਬਾਬਤ?
ਨਹੀਂ, ਹਜੇ ਤੱਕ ਤੇ ਮੈਂ ਚੌਂਕੀ ਤੋਂ ਵੀ ਪਤਾ ਕੀਤਾ ਤੇ ਥਾਣੇ ਤੋਂ ਵੀ ਪਤਾ ਕੀਤਾ, ਕੋਈ ਅਜਿਹੀ ਇਨਫੋਰਮੇਸ਼ਨ ਨਹੀਂ ਜਿਹੜੀ ਸਾਨੂੰ ਪ੍ਰਾਪਤ ਹੋਈ। ਤੁਸੀਂ ਦੱਸਿਆ ਇਹਦੇ ਮੁਤਲਕ ਮੈਂ ਜਿਹੜੀ ਕੰਸਰਨ ਪੁਲਿਸ ਅਥਾਰਟੀਜ਼ ਦੀ ਡਿਊਟੀ ਲਾ ਕੇ ਤੇ ਇਹਦੀ ਤਸਦੀਕ ਤੇ ਕਾਰਵਾਈ ਅਸੀਂ ਕਰਵਾ।
ਸਰ, ਪਰਿਵਾਰ ਕਹਿੰਦਾ ਨਜ਼ਰ ਆ ਰਿਹਾ ਤੇ ਮਤਲਬ ਕਿ ਸਾਡੇ ਅਲਗੋਂ ਕੋਠੀ 'ਚ ਸ਼ਰੇਆਮ ਨਸ਼ਾ ਵਿਕਦਾ ਹੈ। ਸਰ, ਕੋਈ ਨੱਥ ਮਾਰਨ ਲਈ ਕੋਈ ਗਾਂਹ ਤੁਹਾਡੇ ਵੱਲੋਂ ਕੋਈ ਕਦਮ?
ਦੇਖੋ, ਸਬ ਡਿਵੀਜ਼ਨ ਭਿੱਖੀਵਿੰਡ ਦੇ ਵਿੱਚ ਕੁਆਂਟਲਾਂ ਦੇ ਹਿਸਾਬ ਨਾਲ ਅਸੀਂ ਜਿਹੜੀ ਹੈਰੋਇਨ ਰਿਕਵਰ ਕਰ ਚੁੱਕੇ ਆ। ਮੇਰੀ ਕੋਈ ਇਦਾਂ ਦੀ ਗੱਲ ਧਿਆਨ ਦੇ ਵਿੱਚ ਨਹੀਂ ਲਿਆਈ। ਬੇਸਿਕਲੀ ਹੁੰਦਾ ਕੀ ਹੈ ਵੀ ਜਿਹੜੀ ਨਸ਼ਾ ਛਡਾਊ ਕੇਂਦਰ ਤੋਂ ਗੋਲੀ ਮਿਲਦੀ ਹੈ, ਕਈ ਵਾਰੀ ਉਹ ਜਿਹੜੇ ਨਸ਼ਾ ਛੱਡਣ ਦੇ ਰੂਪ ਦੇ ਵਿੱਚ ਗੋਲੀ ਲੈਂਦੇ ਨੇ, ਉਹਨੂੰ ਘੋਲ ਕੇ ਟੀਕੇ ਦੇ ਰੂਪ ਚ ਲਾ ਲੈਂਦੇ ਆ, ਜਿਸ ਕਾਰਨ ਕਰਕੇ ਜਿਹੜੀਆਂ ਕਈ ਮੌਤਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਨੇ। ਸੋ ਇਹਦੇ ਤੱਕ ਇਹਦੀ ਕੋਈ ਸਾਨੂੰ ਇਨਫੋਰਮੇਸ਼ਨ ਤੇ ਨਹੀਂ ਮਿਲੀ। ਕੋਈ ਇਨਫੋਰਮੇਸ਼ਨ ਮਿਲਦੀ ਹੈ, ਉਹਦੇ ਮੁਤਾਬਕ ਅਸੀਂ ਨਿਯਮ ਮੁਤਾਬਕ ਕਾਰਵਾਈ ਕਰਾਂਗੇ।
ਜੇਕਰ ਪਰਿਵਾਰ ਬਿਆਨ ਦਰਜ ਕਰੋ।
ਬਿਲਕੁਲ ਜੀ, ਬਿਲਕੁਲ।